Bathinda Kabaddi League ਦਾ ਦੂਸਰਾ ਜਿਹੜਾ ਸੀਜ਼ਨ ਹੈ, ਆਪਾਂ ਇਸ ਵਾਰ 2025 ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਵੀ ਜਿਹੜਾ ਸਾਡਾ ਪਹਿਲਾ ਸੀਜ਼ਨ ਰਿਹਾ, ਬਹੁਤ ਵਧੀਆ ਰਿਹਾ। ਉਹਦੇ 'ਚੋਂ ਅਸੀਂ ਜੋ ਕੁਛ ਅਸੀਂ ਸਾਡੇ ਮਨ 'ਚ ਸੀ, ਜੋ ਅਸੀਂ ਪ੍ਰਾਪਤੀਆਂ ਕਰਨੀਆਂ ਚਾਹੁੰਦੇ ਸੀ, ਕੁਛ ਹੱਦ ਤੱਕ ਅਸੀਂ ਪ੍ਰਾਪਤ ਕੀਤੀਆਂ। ਉਹ ਲੀਗ ਸਮੁੱਚੇ ਪੰਜਾਬ 'ਚ ਕੀ ਪੂਰੀ ਦੁਨੀਆ ਦੇ ਵਿੱਚ ਵੀ ਜਿਹੜੇ ਪਲੇਅਰ ਉਸ ਲੀਗ 'ਚੋਂ ਖੇਡੇ। ਸਾਡੇ ਨਾਲ ਜੁੜੇ ਹੋਏ ਆ ਸਾਡੇ ਸਤਿਕਾਰਯੋਗ ਗੁਰੂ ਜੀ ਪ੍ਰੋਫੈਸਰ ਮਦਨ ਲਾਲ ਜੀ, ਸਾਡੇ ਪਿੰਡਾਂ ਤੋਂ ਵੀਰ ਨੇ, ਸਾਡੇ ਨਾਲ ਜਿਹੜਾ ਸ਼ੁਰੂ ਤੋਂ ਸਹਿਯੋਗ ਕਰ ਰਹੇ ਹੈ। ਖਾਨ ਜੀ ਨੇ, ਗਰੀਤਾ ਹੈਗਾ, ਜਸਵਿੰਦਰ, ਤੁੰਗ ਵਾਲੀ ਪਿੰਡ, ਕੋਟਫੱਤਾ ਪਿੰਡ ਤੇ ਜੰਡ ਵਾਲੇ ਤੋਂ ਸੀਰਾ ਜੀ, ਅਮਰਤ ਬਲਾਨ ਜੀ ਜੁੜੇ ਹੋਏ ਨੇ ਤੇ ਕੁਝ ਸਾਡੇ DP ਸਾਹਿਬਾਨ। ਤੇ ਜੇ ਤੁਹਾਨੂੰ ਮੈਂ ਇਹਨਾਂ ਦਾ ਦੱਸਾਂ, ਇਹ ਘੋੜਾ ਜੀ ਨੇ ਬਹੁਤ, ਜਿੰਨਾ ਸਮੁੱਚਾ ਕਬੱਡੀ ਜਗਤ ਇਹਨਾਂ ਨੂੰ ਜਾਣਦਾ, ਇਹ ਆਪਣੇ ਆਪ ਚੱਲ ਕੇ ਸਾਡੇ ਕੋਲੇ ਆਏ ਹੈ। ਜ਼ਿੰਦਗੀ ਹੈ ਬੱਚਿਓ, ਚੱਲਦਾ ਰਹਿੰਦਾ ਹਰ ਕੁਛ। ਪਹਿਲੀ ਲੀਗ ਅਸੀਂ ਸ਼ੁਰੂ ਕਰੀ ਸੀ, ਸਾਡੇ ਨਾਲ ਬੰਦੇ ਜੁੜੇ ਸੀ, ਕਿਸੇ ਨੇ ਸਾਡੇ ਤੋਂ ਪੈਸਾ ਨਹੀਂ ਮੰਗਿਆ। ਅੱਜ ਸਾਨੂੰ ਯਾਦ ਆ ਰਹੀ ਹੈ ਉਹ ਲੱਖੀ ਦੀ ਕਮੈਂਟੇਟਰ, ਜਦੋਂ ਅਸੀਂ ਪਹਿਲੀ ਲੀਗ ਸ਼ੁਰੂ ਕੀਤੀ, ਸਾਡੇ ਕੋਲ ਚੱਲ ਕੇ ਆਇਆ, ਸਾਡੀਆਂ ਗੱਲਾਂ ਸੁਣੀਆਂ, ਸਾਨੂੰ ਕਹਿੰਦਾ ਜੀ ਮੈਂ ਕਾਰ 'ਚ ਤੇਲ ਪਵਾ ਕੇ ਆਪ ਇੱਥੇ ਆਇਆ ਕਰੂੰਗਾ, ਮੈਂ ਕੋਈ ਪੈਸਾ ਨਹੀਂ ਲੈਣਾ। ਅਸੀਂ ਪਹਿਲੀ ਲੀਗ ਤੇ ਹੀ ਅਨਾਉਂਸ ਕੀਤਾ ਵੀ ਅਸੀਂ ਕੋਈ ਪੈਸਾ ਕਿਸੇ ਨੂੰ, ਕਿਸੇ ਪਲੇਅਰ ਨੂੰ ਨਹੀਂ ਦੇਣਾ। ਨਿਰੋਲ ਜਿਹੜੀ ਹੈਗੀ ਹੈ ਪ੍ਰੈਕਟਿਸ ਵਾਸਤੇ ਹੈ। ਸਾਡੇ ਤੋਂ ਜਿਹੜੇ ਸਾਡਾ ਮੇਨ ਮੋਟਿਵ ਇਹ ਹੈ ਵੀ ਜਿਹੜੇ ਪਲੇਅਰ ਪਿੰਡਾਂ ਦੇ ਵਿੱਚ ਖੇਡਦੇ ਆ, ਬਹੁਤ ਵਧੀਆ ਖੇਡਦੇ ਆ, ਜਿਨ੍ਹਾਂ ਨੂੰ ਕੋਈ ਚੇਨ 'ਚ ਨਹੀਂ ਲੱਗਣ ਦਿੰਦਾ ਜਾਂ ਕੋਈ ਹੋਰ ਹੈ, ਜਿਨ੍ਹਾਂ 'ਚ ਟੈਲੈਂਟ ਹੈਗਾ, ਉਹ ਇਸ ਲੀਗ ਥਰੂ ਨਿਕਲ ਕੇ ਆਵੇ। ਉਹ ਪਿਛਲੇ ਸਾਲ ਨਿਕਲ ਕੇ ਵੀ ਆਇਆ। ਤੁਹਾਡੇ ਸੁਪਨੇ ਆ ਚੰਗਾ ਪਲੇਅਰ ਬਣਨ ਦੀ, ਸਾਡੇ ਵੀ ਕੁਝ ਸੁਪਨੇ ਆ। ਅਸੀਂ ਸ਼ੁਰੂ ਤੋਂ, ਮੈਂ ਆ ਜਸਵਿੰਦਰ ਖੜ੍ਹਾ, ਮੈਂ ਖੜ੍ਹਾ, ਕੁਛ ਬਹੁਤ ਸਾਰੇ ਅਸੀਂ ਪਹਿਲੇ ਸਟੂਡੈਂਟ ਹੈ ਕੋਚ ਸਾਹਿਬ ਦੇ, ਮਦਨ ਸਰ ਦੇ। ਜਿਹੜੀ ਚੀਜ਼ ਨਾਲ ਬੰਦਾ ਜੁੜਿਆ ਹੁੰਦਾ, ਉਹਦੇ ਕੁਝ ਸੁਪਨੇ ਹੁੰਦੇ ਆ। ਅਸੀਂ ਇਸ ਲੀਗ 'ਚੋਂ ਕੋਈ ਕਮਾਈ ਨਹੀਂ ਕਰਨੀ, ਪੈਸਾ ਇਕੱਠਾ ਕਰ ਲਈਏ। ਸਾਨੂੰ NRI ਵੀਰ ਪੈਸੇ ਭੇਜਦੇ ਆ, ਅਸੀਂ ਉਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ। ਬਹੁਤ ਲੋਕ ਸਾਨੂੰ ਪੈਸਾ ਭੇਜਦੇ ਆ, ਪੈਸਾ ਵੀ ਅਸੀਂ ਇਕੱਠਾ ਕਰ ਲਈਏ, ਪਰ ਅਸੀਂ ਆਪਦੇ ਸੁਪਨੇ ਪੂਰੇ ਕਰਨੇ ਆ। ਜੇ ਕੋਈ ਜਿਹੜੇ ਸਾਡੇ ਸੁਪਨੇ ਆ, ਜਿਹੜਾ ਲੱਖੀ ਸੁਪਨੇ ਲੈ ਕੇ ਗਿਆ, ਇਸ ਦੁਨੀਆ ਤੋਂ ਚਲਾ ਗਿਆ, ਅਸੀਂ ਉਸ ਦੇ ਸੁਪਨੇ ਪੂਰੇ ਕਰਨ ਦੇ ਜਿਹੜੇ ਹੈਗੇ ਆ, ਉਹਨਾਂ ਤੇ ਸਾਡੀ ਡਿਊਟੀ ਲੱਗੀ ਹੋਈ ਹੈ। ਇਸ ਕਰਕੇ ਮੈਂ ਪਹਿਲਾਂ ਵੀ ਜਦੋਂ ਲਾਈਵ ਹੋਇਆ, ਉਹਦੇ 'ਚ ਬੋਲਿਆ ਵੀ ਇੱਥੇ ਸਿਰਫ ਉਹੀ ਪਲੇਅਰ ਆਵੇ ਜਿਹੜਾ ਕਬੱਡੀ ਖੇਡਣਾ ਚਾਹੁੰਦਾ ਹੈ। ਪੈਸੇ ਸਾਡੇ ਕੋਲ ਨਹੀਂ ਹੈਗੇ, ਅਸੀਂ ਪੈਸੇ ਨਹੀਂ ਦੇਣੇ, ਅਸੀਂ ਪਲੇਅਰ ਪੈਦਾ ਕਰਨੇ ਆ। ਜੇ ਇੱਥੇ ਇਸ ਗਰਾਊਂਡ 'ਚ ਪ੍ਰੈਕਟਿਸ ਹੁੰਦੀ ਹੈ ਤਾਂ ਇੱਥੇ ਕਿਸੇ ਤੋਂ ਪੈਸਾ ਲਿਆ ਵੀ ਨਹੀਂ ਜਾਂਦਾ। ਕਿੰਨੇ ਪਲੇਅਰ ਬੈਠੇ ਹੋਣਗੇ ਜਿਹੜੇ ਇੱਥੇ ਪਲੇਅਰ ਪ੍ਰੈਕਟਿਸ ਕਰਕੇ ਗਏ ਆ ਤੇ ਕਿੰਨੇ ਇੰਟਰਨੈਸ਼ਨਲ ਲੈਵਲ ਤੇ ਚਲੇ ਗਏ। ਅਸੀਂ ਜੇ ਪੈਸੇ ਦੇ ਨਹੀਂ ਰਹੇ ਤਾਂ ਅਸੀਂ ਪੈਸੇ ਲੈ ਵੀ ਨਹੀਂ ਰਹੇ।
ਸਾਡਾ ਮੇਨ ਪਲੇਅਰ ਹੈ, ਕਿਸੇ ਮਾਂ ਦਾ ਪੁੱਤ ਕਿਸੇ ਦਾ ਜੇ ਕੋਈ ਚੰਗੀ ਕਬੱਡੀ ਖੇਡ ਜੂਗਾ, ਜੇ ਕੋਈ ਦੇਸ਼ ਦਾ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰ ਜੂਗਾ, ਤਾਂ ਸਾਡਾ ਸਾਰਾ ਕੁਝ ਹੀ ਪੂਰਾ ਹੈਗਾ। ਫਿਰ ਗੱਲ ਰਹੀ ਇਨਾਮ ਦੀ। ਪਿਛਲੇ ਵਾਰ ਅਸੀਂ ਅਨਾਉਂਸ ਕੀਤਾ ਸੀ, ਅਸੀਂ ਕੋਈ ਇਨਾਮ ਨਹੀਂ ਦੇਣਾ, ਸਾਡੇ ਕੋਲੇ ਪੈਸੇ ਇੰਨੇ ਨਹੀਂ ਹੈਗੇ, ਅਸੀਂ ਸਿਰਫ ਕਬੱਡੀ ਦੀ ਸੇਵਾ ਕਰ ਸਕਦੇ ਹਾਂ। ਅਸੀਂ ਕਬੱਡੀ 'ਚ ਡਿਸਿਪਲਨ ਲਿਆਉਣ ਵਾਸਤੇ ਇਹ ਜਿਹੜੀ ਲੀਗ ਸ਼ੁਰੂ ਕਰੀ ਹੈ। ਅਸੀਂ ਜਿਵੇਂ ਜਿਵੇਂ ਪਰਸਨੈਲਿਟੀ ਦੂਸਰੀਆਂ ਟੀਮਾਂ ਦੇ ਪਲੇਅਰਾਂ ਦੀ ਹੈ, ਦੂਸਰੀਆਂ ਟੀਮਾਂ ਦੇ ਪਲੇਅਰ ਦੀ ਪਰਸਨੈਲਿਟੀ ਤੇ ਕਬੱਡੀ ਦੇ ਪਲੇਅਰ ਦੀ ਪਰਸਨੈਲਿਟੀ ਅਸੀਂ ਬਰਾਬਰ ਕਰਨਾ ਚਾਹੁੰਦੇ ਹਾਂ। ਉਹਨਾਂ 'ਚ ਡਿਸਿਪਲਨ ਹੋਵੇ। ਜੇ ਇੱਕ ਕ੍ਰਿਕਟ ਵਾਲਾ ਪਲੇਅਰ ਟੀਵੀ ਤੇ ਆ ਰਿਹਾ ਤੇ ਕਬੱਡੀ ਵਾਲਾ ਵੀ ਆ ਰਿਹਾ, ਉਹਦੀ ਬਰਾਬਰ ਉਹਦੀ ਉਨੀ ਟੌਰ ਹੋਵੇ। ਅਸੀਂ ਇਸ ਲੈਵਲ ਤੱਕ ਜਾਣਾ ਚਾਹੁੰਦੇ ਹਾਂ। ਸਾਡਾ ਮੋਟਿਵ ਇਹ ਹੈ। ਇਕੱਲੇ ਪੈਸੇ ਨਾਲ ਨਹੀਂ, ਇਸ ਲੀਗ 'ਚੋਂ ਖੇਡ ਕੇ ਪੈਸਾ ਵੀ ਕਮਾ ਸਕਦੇ ਹੋ, ਪੈਸੇ ਨਾਲ ਬਹੁਤ ਕੁਝ ਹੁੰਦਾ ਹੈ। ਸਾਰਾ ਕੁਝ ਮੈਂ ਬਹੁਤ ਲੰਬੇ 'ਚ ਨਹੀਂ ਜਾਣਾ ਚਾਹੁੰਦਾ। ਹੁਣ ਮੈਂ ਜਿਹੜੇ ਟੀਮ ਦੇ ਆਪਣੀ ਲੀਗ ਦੇ ਰੂਲ ਰੈਗੂਲੇਸ਼ਨ ਹੈ, ਉਹਨਾਂ ਬਾਰੇ ਦੱਸੂਗਾ। ਪਿਛਲੇ ਸਾਲ ਵੀ ਜਦੋਂ ਅਸੀਂ ਲੀਗ ਸ਼ੁਰੂ ਕਰੀ ਸੀ, ਅਸੀਂ ਉਹਦੇ ਵਿੱਚ ਪਹਿਲਾਂ ਕਿਹਾ ਸੀ ਵੀ ਅਸੀਂ ਕਿਸੇ ਨੂੰ ਕੋਈ ਇਨਾਮ ਨਹੀਂ ਦੇਣਾ। ਸਾਡੇ ਕੋਲੇ ਪੈਸੇ ਇਕੱਠੇ ਹੋ ਗਏ। ਅਸੀਂ ਜਿਹੜੀ ਫਸਟ ਟੀਮ ਹੈ ਉਹਨੂੰ 41,000 ਰੁਪਇਆ, ਸੈਕੰਡ ਨੂੰ 31,000 ਰੁਪਇਆ, ਜਿਹੜੀਆਂ ਤੀਜੀ ਚੌਥੀ ਸੀ ਉਹਨਾਂ ਨੂੰ 15-15 ਹਜ਼ਾਰ ਤੇ ਜਿਹੜੀਆਂ ਦੂਸਰੀਆਂ ਟੀਮਾਂ ਸੀ ਸਾਰੀਆਂ ਨੂੰ 11-11 ਹਜ਼ਾਰ ਰੁਪਇਆ ਦਿੱਤਾ। ਤੁਹਾਡੇ ਨਾਲ ਇਸ ਗੱਲ ਦਾ ਵੀ ਵਾਅਦਾ ਵੀ ਪਿਛਲੇ ਸਾਲ ਨਾਲੋਂ ਐਤਕੀ ਵੱਧ ਹੋਊਗਾ। ਜਿੰਨੀ ਆਪਣੇ ਕੋਲੇ ਪੈਸੇ ਆ ਜਾਣਗੇ, ਅਸੀਂ ਕੋਈ ਪੈਸਾ ਕੋਲੇ ਨਹੀਂ ਰੱਖਣਾ, ਜਿੰਨਾ ਆ ਜਾਊਗਾ ਡਿਵਾਈਡ ਕਰ ਦੇਣਾਗਾ, ਸਾਰਾ ਪਲੇਅਰਾਂ 'ਚ ਚਲਾ ਜਾਣਾ ਹੈ। ਹਾਂ, ਜੇ ਕਿਤੇ ਪਿੰਡ 'ਚ ਟੂਰਨਾਮੈਂਟ ਹੁੰਦੇ ਆ, ਜਿਵੇਂ ਪਿਛਲੇ ਸਾਲ ਅਸੀਂ ਪਿੰਡਾਂ 'ਚ ਟੂਰਨਾਮੈਂਟ ਕਰਵਾਏ, ਉੱਥੋਂ ਪਿੰਡ ਵਾਲੇ ਆਪਦੇ ਪਿੰਡ ਦੇ ਤੌਰ ਤੇ ਕੁਝ ਜਿਹੜੀ ਰਾਸ਼ੀ ਹੈ ਉਹ ਟੀਮਾਂ ਨੂੰ ਦਿੰਦੇ ਆ। ਉਹ ਕੁਛ ਅਸੀਂ ਉਹਦੇ 'ਚੋਂ ਥੋੜਾ ਬਹੁਤਾ ਕੁਛ ਲੀਗ ਦਾ ਫੰਡ ਕੱਟ ਕੇ ਉਹ ਸਾਰੇ ਅਸੀਂ ਜਿਹੜੇ ਹੈਗੇ ਪਲੇਅਰਾਂ ਦੇ ਵਿੱਚ ਉਸੇ ਪਿੰਡ ਸ਼ਾਮ ਨੂੰ ਉੱਥੇ ਜਿਹੜੇ ਹੈਗੇ ਆ ਦੇ ਦੇਣੇ ਆ। ਇਸ 'ਚ ਅਸੀਂ ਥੋੜਾ ਜਿਹਾ ਇਹ ਚੇਂਜ ਕੀਤਾ ਇਸ ਵਾਰੀ ਵੀ ਜਿਹੜਾ ਪਹਿਲਾਂ ਅਸੀਂ ਜਿਹੜੇ ਪਿੰਡਾਂ 'ਚ ਮੈਚ ਕਰਾਉਂਦੇ ਸੀ, ਉਹ ਲੀਗ ਦੇ ਮੈਚ ਕਰਾਉਂਦੇ ਸੀ। ਹੋ ਸਕਦਾ ਆਪਾਂ ਨੂੰ ਉੱਥੇ ਦੋ ਮੈਚ ਰਿਜ਼ਲਟ ਕੱਢਣ ਵਾਸਤੇ, ਲੀਗ ਆਪਣੇ ਪਹਿਲੇ ਚਾਰਾਂ ਮੈਚਾਂ ਦੇ ਵਿੱਚ ਆਪਣੇ ਰਿਜ਼ਲਟ ਆ ਜਾਇਆ ਕਰਨਗੇ, ਉਹ ਆਪਾਂ ਨੋਟ ਕਰ ਲੈਣੇ ਆ ਲੀਗ ਦੇ ਹਿਸਾਬ ਨਾਲ, ਤੇ ਉੱਥੇ ਆਪਾਂ ਦੋ ਮੈਚ ਵੱਧ ਕਰਾ ਕੇ ਟੀਮ ਜਿਹੜਾ ਥੋੜਾ ਜਿਹਾ ਪਿੰਡ 'ਚ ਹੋ ਜਾਂਦਾ, ਫਾਈਨਲ ਇੱਥੇ ਹੋ ਗਿਆ, ਤੇ ਉਹ ਆਪਾਂ ਕੋਸ਼ਿਸ਼ ਕਰਾਂਗੇ। ਬਹੁਤੇ ਪਿੰਡਾਂ ਵਾਲੇ ਸਾਡੇ ਨਾਲ ਸੰਪਰਕ ਵੀ ਕਰ ਰਹੇ ਆ, ਅਸੀਂ ਵੀ ਉਹਨਾਂ ਤੋਂ। ਹੁਣ ਪਿੰਡਾਂ ਵਾਲੇ ਟੂਰਨਾਮੈਂਟ ਕਰਾਉਂਦੇ ਆ, 35 35, 40 40 ਲੱਖ ਰੁਪਇਆ ਟੂਰਨਾਮੈਂਟ ਤੇ ਲਾ ਦਿੰਦੇ ਆ। ਅਸੀਂ ਉਹਨਾਂ ਤੋਂ ਕੋਈ, ਜੇ ਅਸੀਂ ਪੈਸੇ ਮੰਗਣ ਵਾਲੇ ਹੋਈਏ, ਅਸੀਂ ਉਹਨਾਂ ਨੂੰ ਵੀ ਕਹਦੇ ਵੀ ਸਾਨੂੰ ਪੈਸੇ ਦਿਓ। ਉਹ ਵੀ ਜਿਹੜਾ ਕੋਈ ਪਿੰਡ ਜਿੱਥੇ ਟੂਰਨਾਮੈਂਟ ਨਹੀਂ ਹੁੰਦਾ, ਜਿੱਥੇ ਨਹੀਂ ਹੋਇਆ, ਉੱਥੇ ਵੀ ਲੋਕ ਕਬੱਡੀ ਨੂੰ ਪਿਆਰ ਕਰਨ ਵਾਲੇ ਬੈਠੇ ਆ, ਉੱਥੇ ਜਿਹੜਾ ਮਾਮੂਲੀ ਖਰਚ ਕਰਕੇ ਜੇ ਉਹ ਕਰਾਉਣਾ ਚਾਹੁੰਦੇ ਆ, ਅਸੀਂ ਕਬੱਡੀ ਨੂੰ ਉੱਥੇ ਵੀ ਲੈ ਕੇ ਜਾਵਾਂਗੇ। ਸੋ ਇਸ ਤੋਂ ਬਾਅਦ ਜਿਹੜਾ ਹੈਗਾ, ਹਰੇਕ ਪਲੇਅਰ ਨੂੰ 1000 ਰੁਪਇਆ ਸਿਕਿਉਰਿਟੀ ਜਮ੍ਹਾਂ ਕਰਾਉਣੀ ਪਏਗੀ ਜਿਹੜਾ ਖੇਡੂਗਾ। ਉਹ ਸਿਕਿਉਰਿਟੀ ਜਦੋਂ ਲੀਗ ਖਤਮ ਹੋ ਜੂਗੀ, ਜਿੱਦਾਂ ਲਾਸਟ ਮੈਚ ਹੋਵੇਗਾ, ਜੇ ਆਪਣੇ ਕੋਲੇ ਜ਼ਿਆਦਾ ਲੇਟ ਹੁੰਦੇ ਆ ਤਾਂ ਠੀਕ ਹੈ, ਨਹੀਂ ਆਨਲਾਈਨ ਤੁਹਾਡੇ 'ਚ ਪਾਤੀ ਜਾਊਗੀ ਇੱਕ ਦਿਨ ਦੇ ਅੰਦਰ ਅੰਦਰ। ਜਿਹੜਾ ਪਲੇਅਰ ਦੋ ਮੈਚ ਨਹੀਂ ਖੇਡੂਗਾ, ਉਹਦੀ ਸਿਕਿਉਰਿਟੀ ਜ਼ਬਤ ਹੋ ਜਾਊਗੀ।
ਫਿਰ ਟੀਮਾਂ ਅਸੀਂ ਜਿਹੜੀਆਂ ਬਣਾਉਣੀਆਂ ਹੈਗੀਆਂ, ਅਸੀਂ ਟੀਮਾਂ ਜਿੰਨੇ ਪਲੇਅਰ ਇੱਥੇ ਬੈਠੇ ਆ ਸਾਰੇ A grade, B grade ਜਿੰਨੇ ਵੀ ਹੈਗੇ ਆ, ਉਸ ਹਿਸਾਬ ਨਾਲ ਰੇਡਰ ਤੇ ਜਾਫੀ, ਅਸੀਂ ਟੀਮਾਂ ਆਪ ਡਿਵਾਈਡ ਕਰਨੀ ਹੈ। ਇਹਦੇ 'ਚ ਤੁਹਾਡਾ ਕੋਈ ਇਹ ਨਹੀਂ ਹੈਗਾ ਵੀ ਮੈਂ ਫਲਾਨੀ ਟੀਮ 'ਚ ਖੇਡਣਾ, ਮੈਂ ਉਸ ਟੀਮ 'ਚ ਖੇਡਣਾ। ਸਾਡਾ ਲੀਗ ਕਰਾਉਣ ਦਾ ਮਕਸਦ ਇਹ ਹੈ ਵੀ ਬਰਾਬਰ ਦੇ ਪਲੇਅਰਾਂ ਨਾਲ ਖੇਡ ਕੇ ਤੁਹਾਡੀ ਪ੍ਰੈਕਟਿਸ ਹੋ ਜੇ। ਜਿਹੜੇ ਥੋੜ੍ਹੇ ਸਮੇਂ ਦੇ ਖੇਡਦੇ ਆ, ਜ਼ਿਆਦਾ ਸਮੇਂ ਦੇ ਖੇਡਦੇ ਆ, ਬਰਾਬਰ ਦੀਆਂ ਟੀਮਾਂ 8 ਬਣਨਗੀਆਂ। ਤੁਸੀਂ ਜੇ ਮੰਨ ਲਓ DAV college ਦੇ ਵੀ ਪਲੇਅਰ ਆ ਜਿਹੜੇ ਲਗਾਤਾਰ ਇੱਥੇ 100-150 ਪਲੇਅਰ ਜਿਹੜਾ ਪ੍ਰੈਕਟਿਸ ਕਰਦਾ ਹੈ, ਹੋ ਸਕਦਾ ਉਹ ਵੀ ਦੂਸਰੀ ਟੀਮ 'ਚ ਚਲਾ ਜਾਵੇ। ਇੱਕ ਬੰਦਾ ਹੁੰਦਾ ਮੇਰੀ ਜੋੜੀ ਹੈ, ਇਹਦੇ ਨਾਲ ਮੈਂ ਖੇਡਦਾ ਹੈਗਾ, ਉਹ ਕਰਦਾ। ਅਸੀਂ ਕੋਈ ਇਹਦੇ 'ਚ ਨਹੀਂ ਰੱਖਿਆ। DAV college ਦੀਆਂ ਟੀਮਾਂ ਬਣਨੀਆਂ, ਪਿੰਡਾਂ ਦੀਆਂ ਟੀਮਾਂ ਬਣਨੀਆਂ, ਕੋਈ ਟੀਮ ਤਕੜੀ ਨਹੀਂ ਬਣਾਉਣੀ, ਸਾਰੀਆਂ ਟੀਮਾਂ ਬਰਾਬਰ ਬਣਾਉਣੀਆਂ। ਜਿਹੜਾ ਪਲੇਅਰ ਜਿਹੜੀ ਟੀਮ 'ਚ ਹੋਇਆ ਉਹਨੂੰ ਉਹਦੇ ਵਿੱਚ ਹੀ ਖੇਡਣਾ ਪੈਣਾ ਗਾ। ਡਿਸਿਪਲਨ ਦੀਆਂ ਜਿਹੜੀਆਂ ਗੱਲਾਂ ਜ਼ਰੂਰੀ ਹੈ, ਜਿਹਦੇ ਪਿੱਛੇ ਅਸੀਂ ਜ਼ੋਰ ਲਾ ਰਹੇ ਹਾਂ। ਜੇ ਕੋਈ ਕਬੱਡੀ ਦੇ ਵਿੱਚ ਡਿਸਿਪਲਨ ਪੈਦਾ ਹੋਊਗਾ ਤਾਂ ਉਹਦੇ ਨਾਲ ਤੁਹਾਡੀ ਪਰਸਨੈਲਿਟੀ ਡਿਵੈਲਪ ਹੋਣੀ ਹੈ। ਮੈਂ ਅੱਜ ਇੱਥੇ ਖੜ੍ਹਾ ਹੋ ਕੇ ਬੋਲ ਰਿਹਾ, ਲੱਖੀ ਸਾਰੀ ਉਮਰ ਜ਼ੋਰ ਲਾਉਂਦਾ ਮਰ ਗਿਆ, ਡਿਸਿਪਲਨ ਸਿਖਾਉਂਦਾ ਰਹਿ ਗਿਆ ਦੁਨੀਆ ਤੇ। ਹੋ ਸਕਦਾ ਕੱਲ੍ਹ ਨੂੰ ਅਸੀਂ ਵੀ ਨਾ ਰਹੀਏ, ਪਰ ਚੰਗੇ ਰਾਹ ਤੇ ਚੱਲਣਾ ਜ਼ਰੂਰੀ ਹੈ। ਡਿਸਿਪਲਨ ਇਸ ਲੀਗ ਦੇ ਵਿੱਚੋਂ ਜਿਹੜਾ ਪਲੇਅਰ ਖੇਡ ਕੇ ਜਾਵੇ, ਉਹ ਦੁਨੀਆ ਜੇ ਕਿਤੇ ਕਲੱਬਾਂ 'ਚ ਵੀ ਖੇਡੇ, ਬਾਹਰ ਪਤਾ ਲੱਗੇ ਵੀ ਬਠਿੰਡਾ ਲੀਗ ਖੇਡ ਕੇ ਆਇਆ ਹੈਗਾ। ਡਿਸਿਪਲਨ ਦੀਆਂ ਸਾਡੀਆਂ 3-4 ਜਿਹੜੀਆਂ ਜ਼ਰੂਰੀ ਗੱਲਾਂ ਹੈ, ਇੱਕ ਤਾਂ ਕੋਈ ਵੀ ਟੀਮ ਕਿੱਟ ਤੋਂ ਬਿਨਾਂ ਗਰਾਊਂਡ 'ਚ ਨਹੀਂ ਖੇਡੇਗੀ। ਕਬੱਡੀ ਦੀ ਸਭ ਤੋਂ ਜਿਹੜੀ ਵੱਡੀ ਕਾਰਨ ਇਹ ਹੈ ਵੀ ਸਪਾਂਸਰ ਘੱਟ ਮਿਲਦੇ ਆ, ਕਿਉਂਕਿ ਸਾਡੇ ਕਿੱਟ ਨਹੀਂ ਪਾਈ ਹੁੰਦੀ। ਕ੍ਰਿਕਟ ਵਾਲਿਆਂ ਦੇ 35 ਕੰਪਨੀਆਂ ਦੀਆਂ ਸਟੈਂਪਾਂ ਲੱਗੀਆਂ ਹੁੰਦੀਆਂ। ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ, ਜਦੋਂ ਆਪਾਂ ਗਰਾਊਂਡ 'ਚ ਐਂਟਰੀ ਕਰਨੀ ਹੈ, ਆਪਣਾ ਲਾਈਵ ਚੱਲ ਰਿਹਾ ਹੈ, ਆਪਣੇ ਉਹ ਟੀ-ਸ਼ਰਟ ਪਾਈ ਹੋਵੇ, ਗਰਾਊਂਡ 'ਚ ਆ ਕੇ ਆਪਾਂ ਲਾਹ ਦਿਆਂਗੇ। ਕਿੱਟ ਦਾ ਮਤਲਬ ਇਹ ਹੈ ਸਾਰਿਆਂ ਦੇ ਨਾਲ ਦੀ ਕਿੱਟ ਪਾਈ ਹੋਣੀ ਚਾਹੀਦੀ ਹੈ।
ਉਹ ਦੇਵਾਂਗੇ ਆਪਾਂ।
ਅਸੀਂ ਦੇਵਾਂਗੇ ਤੁਹਾਨੂੰ ਕਿੱਟ। ਉਹ ਕਿੱਟ ਟੀ-ਸ਼ਰਟ ਪਾਉਣ ਦਾ ਮਤਲਬ ਇਹ ਹੈ ਵੀ ਅਸੀਂ ਜਿਹੜੇ ਬਾਹਰੋਂ ਲੋਕਾਂ ਤੋਂ ਸਪਾਂਸਰ ਲੱਭਾਂਗੇ, ਉਹਨਾਂ ਦੀਆਂ ਨਿਸ਼ਾਨੀਆਂ ਲਾਵਾਂਗੇ ਉੱਤੇ, ਫਿਰ ਕਬੱਡੀ ਵਾਸਤੇ ਪੈਸਾ ਮਿਲਣ ਲੱਗੂਗਾ ਦੁਨੀਆ 'ਚ। ਨਿੱਕਰਾਂ ਤੇ ਜਿਹੜੀਆਂ ਹੈਗੀਆਂ ਕਿੱਟ ਸਾਰਿਆਂ ਦੇ ਬਰਾਬਰ ਪਾਈ ਹੋਣੀ ਚਾਹੀਦੀ ਹੈ। ਸਮਾਂ ਦੇਤਾ। ਹੁਣ ਕਬੱਡੀ ਦੀ ਕ੍ਰਿਕਟ ਨਾਲ ਕਿਉਂ ਤੁਲਨਾ ਕਰਦੇ ਹਾਂ ਅਸੀਂ? ਟਾਸ ਹੋਣਾ ਹੈ ਜੀ 10:15 ਤੇ ਹੋਣਾ, ਉੱਥੇ 16 ਮਿੰਟ ਹੁੰਦੇ ਨਹੀਂ। ਅੱਜ ਆਪਾਂ ਪਹਿਲੀ ਵਾਰੀ ਇਕੱਠੇ ਹੋਏ ਹਾਂ, 10 ਵਜੇ ਦਾ ਟਾਈਮ ਦਿੱਤਾ ਸੀਗਾ, ਚਲੋ ਲੇਟ ਹੋ ਗਏ। ਇਸ ਤੋਂ ਬਾਅਦ ਸਮੇਂ ਤੇ ਹੀ ਪਹੁੰਚਣਾ। ਫਿਰ ਨੰਬਰ 3, ਮੈਚ ਹੋਣੇ ਆ ਗਰਾਊਂਡ 'ਚ। ਇਹਦਾ ਮਤਲਬ ਇਹ ਨਹੀਂ ਕੋਈ ਉੱਥੇ ਖਿਡਾਰੀ ਕਾਰ 'ਚ ਬੈਠਾ ਤਿਆਰ ਹੋਈ ਜਾਂਦਾ, ਕੋਈ ਸੜਕ ਤੇ ਵਾਰਮ ਅਪ ਹੋਈ ਜਾਂਦਾ, ਕੋਈ ਉੱਥੇ ਹੋਈ ਜਾਂਦਾ। ਜਿੰਨੀਆਂ ਟੀਮਾਂ ਦੇ ਮੈਚ ਹੋਏ ਆ, ਜਗ੍ਹਾ ਤੁਹਾਨੂੰ ਦੇਵਾਂਗੇ, ਉੱਥੇ ਬੈਠਣਾ ਹੈਗਾ, ਉੱਥੋਂ ਹੀ ਤੁਸੀਂ ਆਉਣਾ ਹੈਗਾ, ਕੋਈ ਬਾਹਰ ਜਾ ਕੇ ਨਹੀਂ ਤਿਆਰ ਹੋ ਸਕਦਾ ਗਾ। ਹਰੇਕ ਟੀਮ ਦੇ ਵਿੱਚ 14 ਖਿਡਾਰੀ ਹੋਣਗੇ, 14 ਦੇ ਵਿੱਚੋਂ ਲੀਗ ਦੇ ਵਿੱਚ 10 ਗਰਾਊਂਡ ਦੇ ਵਿੱਚ ਹਾਜ਼ਰ ਹੋਣੇ ਚਾਹੀਦੇ ਆ। ਜੇ ਤੁਹਾਡੇ 10 ਦੇ ਵਿੱਚੋਂ ਕੋਈ ਨਹੀਂ ਹੁੰਦਾ, 9 ਪਲੇਅਰ ਰਹਿ ਗਏ ਤਾਂ ਅਸੀਂ ਮੈਚ ਨਹੀਂ ਕਰਾਉਣਾ।
ਜੇਕਰ ਕਿਸੇ ਪਲੇਅਰ ਦੇ, ਟੀਮ ਦੇ ਪਲੇਅਰ ਦੇ ਸੱਟ ਲੱਗ ਜਾਂਦੀ ਹੈ ਤਾਂ ਉਹ ਕਮੇਟੀ ਕੋਲੇ ਅਧਿਕਾਰ ਹੈ, ਉਸ ਟੀਮ ਨੂੰ ਜੇ ਕੋਈ ਹੋਰ ਬਾਹਰੋਂ ਪਲੇਅਰ ਦੇਣਾ ਹੈ ਤਾਂ ਉਹ ਕਮੇਟੀ ਦੇਊਗੀ ਵੀ ਕਿਹੜਾ ਪਲੇਅਰ ਦੇਣਾ, ਆਪਦੀ ਆਪ ਕੋਈ ਪਲੇਅਰ ਨਹੀਂ ਲਿਆ ਸਕਦਾ ਗਾ। ਜਿਹੜਾ ਇਹਦੇ 'ਚ ਰਿਵਿਊ ਸਿਸਟਮ ਹੈ ਉਹ ਨਹੀਂ ਹੋਊਗਾ। ਜਿਹੜਾ ਰੈਫਰੀ ਦਾ ਫੈਸਲਾ ਹੈ ਉਹ ਰੈਫਰੀ ਦਾ ਫੈਸਲਾ ਹੀ ਮੰਨਣਾ ਹੈਗਾ ਆਪਾਂ। ਕਬੱਡੀ ਦੇ ਵਿੱਚ ਇਹ ਵੀ ਹੁੰਦਾ ਵੀ ਕਬੱਡੀ ਵਾਲੇ ਰੈਫਰੀ ਨਾਲ ਜਿੱਤਦੇ ਆ, ਉਹ ਕਰਦੇ ਆ, ਆਪਾਂ ਨਹੀਂ ਜਿੱਤ ਸਕਦੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਮਾਂ ਖੇਡ ਕਬੱਡੀ ਹੈ ਜਿਹੜੀ, ਦਰਜਾ ਆਪਾਂ ਓਲੰਪਿਕ ਦਾ ਚਾਹੁੰਦੇ ਆ, ਉਹਦੇ ਵਾਸਤੇ ਆਪਾਂ ਨੂੰ ਇੱਥੇ ਬਹੁਤ ਕੁਝ ਕਰਨਾ ਪਊਗਾ, ਗਰਾਊਂਡ ਲੈਵਲ ਤੇ ਬੜਾ ਕੁਝ ਕਰਨਾ ਪੈਣਾ। ਤੁਸੀਂ ਸਾਰੇ ਜਣੇ ਕਬੱਡੀ ਖੇਡਦੇ ਹੋ, ਮੈਂ ਇੱਥੇ ਖੜਾ ਬੋਲੀ ਜਾਂਦਾ, ਮੇਰੇ ਇਕੱਲੇ ਬੋਲਣ ਨਾਲ ਕੁਝ ਨਹੀਂ ਹੋਣਾਗਾ। ਤੁਹਾਡੇ ਸਾਰਿਆਂ ਦਾ ਥੋੜਾ ਥੋੜਾ ਬਹੁਤਾ ਸਹਿਯੋਗ ਚਾਹੀਦਾ ਹੈਗਾ, ਫੇਰ ਹੁਣ ਇਹ ਸਾਰਾ ਕੁਝ ਹੋਣਾ ਹੈਗਾ। ਆਪਾਂ ਇੱਕ ਪਿੰਡ ਤੋਂ ਚੱਲ ਕੇ ਆਉਣੇ ਆ, ਆਪਾਂ ਫੌਜ 'ਚ ਭਰਤੀ ਹੋ ਜਾਂਦੇ, ਆਪਣਾ ਕਿਵੇਂ ਡਿਸਿਪਲਨ ਆ ਜਾਂਦਾ। ਇਸ ਕਰਕੇ ਥੋੜਾ ਜਿਹਾ ਆਪਾਂ ਨੂੰ ਡਿਸਿਪਲਨ ਦੀ ਜ਼ਰੂਰਤ ਹੈ। ਤੇ ਚਾਰ ਰੇਡਰ ਜਿਹੜੇ ਹੈਗੇ ਆ ਉਹਦੇ 'ਚ ਕਬੱਡੀਆਂ ਪਾਉਣਗੇ, ਲਗਾਤਾਰ ਕਬੱਡੀਆਂ ਜਿਹੜੀਆਂ ਚਾਰ ਰੇਡਰ ਪਾਉਣਗੇ। ਇਹਨਾਂ ਗੱਲਾਂ 'ਚ ਜੇ ਤੁਹਾਨੂੰ ਕੋਈ ਗੱਲ ਸਮਝ ਨਹੀਂ ਲੱਗੀ ਤਾਂ ਉਹ ਮੈਨੂੰ ਪੁੱਛ ਸਕਦੇ ਹੋ।
ਚੱਲੂਗੀ ਆਪਣੀ ਇਹ ਵੀ 2 ਮੰਥ ਚੱਲੂ, 2 ਮਹੀਨੇ।
ਹੈਂ? ਹਾਂ, ਤਕਰੀਬਨ 2 ਮਹੀਨੇ ਜਿਹੜੀ ਹੈਗੀ ਹੈ ਲੀਗ ਚੱਲਣੀ ਹੈ।
ਅਗਲੇ ਸ਼ਨੀਚਰਵਾਰ ਸ਼ੁਰੂ ਕਰੋ।
ਅਗਲੇ ਸ਼ਨੀਚਰਵਾਰ ਨੂੰ ਲੀਗ ਦੇ ਪਹਿਲੇ ਮੈਚ ਸ਼ੁਰੂ ਹੋਣੇ ਆ।
ਜਿਹੜਾ ਆਉਣਾ ਸ਼ਨੀਚਰਵਾਰ।
ਜਿਹੜਾ ਹੁਣ ਸ਼ਨੀਚਰਵਾਰ ਆਉਣਾ ਹੈ, ਅੱਜ ਐਤਵਾਰ ਹੈ, ਜਿਹੜਾ ਹੁਣ ਸ਼ਨੀਚਰਵਾਰ ਆਉਣਾ, DAV college ਚੋਂ ਆਪਾਂ ਇੱਥੇ ਲੀਗ ਸ਼ੁਰੂ ਕਰਨੀ ਹੈ। ਜੇ ਕਿਸੇ ਨੂੰ ਕੋਈ ਸਮਝ ਨਹੀਂ ਲੱਗੀ ਜਾਂ ਕੋਈ ਆਪਦਾ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਅੱਜ ਸੁਝਾਅ ਉਹਦਾ ਸੁਣਿਆ ਜਾ ਸਕਦਾ। ਹੁਣੀ ਜੇ ਤੁਹਾਨੂੰ ਕੋਈ ਗੱਲ ਇਸ ਗੱਲ 'ਚ ਨਹੀਂ ਲੱਗਦੀ,
ਕੋਈ ਤੇ ਆਪਣਾ ਵੀ ਜੇ ਕੋਈ ਹੈ, ਕੋਈ ਦੱਸ
ਜੇ ਤੁਹਾਨੂੰ ਲੱਗਦਾ ਵੀ ਆਪਾਂ ਇਹਦੇ 'ਚ ਆਪਾਂ ਇਸ ਤਰ੍ਹਾਂ ਨਾਲ ਚੰਗਾ ਕਰ ਸਕਦੇ ਹਾਂ, ਪਰ ਉਹੀ ਖਿਡਾਰੀ ਆਪਦਾ ਟੀਮ ਦੇ ਵਿੱਚ ਨਾਂ ਲਿਖਾ ਕੇ ਜਾਣ, ਜਿਹੜੀਆਂ ਮੈਂ ਸ਼ਰਤਾਂ ਬੋਲੀਆਂ ਇਹ ਉਹਨਾਂ ਨੂੰ ਇਹਨਾਂ ਨੂੰ ਮੰਨਦੇ ਆ ਤਾਂ। ਬਾਕੀ ਜੇ ਤੁਸੀਂ ਆਪਦਾ ਸੁਝਾਅ ਦੇਣਾ ਚਾਹੁੰਦੇ ਹੋ, ਤੁਹਾਡਾ ਸਵਾਗਤ ਹੈ। ਕੋਈ ਗੱਲ ਨਹੀਂ, ਸੁਝਾਅ ਕੋਈ ਵੀ ਬੰਦਾ ਚੰਗਾ ਸੁਝਾਅ ਦੇ ਸਕਦਾ।
ਲੱਗਦਾ ਕੋਈ ਆਦਾ ਦੱਸ ਦਿਓ ਖੁੱਲ੍ਹ ਕੇ।
ਹਾਂ,
ਕੋਈ ਵੀ ਬੰਦਾ ਇਸ ਕੰਮ ਨੂੰ ਵਧੀਆ ਕਰਨ ਵਾਸਤੇ ਚੰਗਾ ਸੁਝਾਅ ਦੇ ਸਕਦਾ।
ਨਾ ਹੋਵੇ ਵੀ ਆਹ ਅਸੀਂ ਪੁੱਛਣਾ ਸੀ, ਆ ਹੁਣੀ ਆਪਦਾ ਕਲੀਅਰ ਕਰ ਦਿਓ।
ਬਾਕੀ ਕਿੱਟਾਂ ਤੁਹਾਨੂੰ ਸਾਰਿਆਂ ਨੂੰ ਸਪਾਂਸਰਾਂ ਵੱਲੋਂ ਦਿੱਤੀਆਂ ਜਾਣਗੀਆਂ।
ਹਾਂ, ਉਹ ਤਾਂ ਮਿਲ ਜਾਣਗੀਆਂ ਉਹ ਤਾਂ।
ਉਹ ਤੁਹਾਨੂੰ ਮਿਲ ਜਾਣਗੀਆਂ।
ਪਰ ਇਹ ਨਹੀਂ ਵੀ ਇੱਕ ਜਾਂ ਦੋ, ਨਹੀਂ, ਇੱਕ ਜਾਂ ਦੋ ਮੈਚ ਖੇਡ ਕੇ, ਇੱਕ ਜਾਂ ਦੋ ਮੈਚ ਖੇਡ ਕੇ ਮੁੜ ਕੇ ਆਣ ਸਾਡੇ ਕੋਲ ਤਾਂ ਕਿੱਟ ਹੈ ਨਹੀਂ ਗੀ, ਉਹ ਫਿਰ ਨਹੀਂ ਕੰਮ ਨਹੀਂ ਹੋਣਾ।
ਕੱਲ੍ਹ ਨੂੰ
ਜੇ ਕਿਸੇ ਨੇ ਕਿੱਟ ਗਵਾਤੀ, ਉਹਨੂੰ ਆਪ ਬਣਾਉਣੀ ਪੈਣੀ ਹੈ, ਕਿਉਂਕਿ ਕਿੱਟਾਂ ਦੀ ਪ੍ਰੋਬਲਮ ਇਹ ਆਉਂਦੀ ਹੈ, ਜਦੋਂ ਇਕੱਠੀਆਂ ਪ੍ਰਿੰਟ ਹੋ ਜਾਂਦੀਆਂ ਉਦੋਂ ਤਾਂ ਉਹ ਹੋਰ ਰੇਟ 'ਚ ਪੈਂਦੀਆਂ, ਜਦੋਂ ਅੱਡ ਪ੍ਰਿੰਟ ਹੁੰਦੀਆਂ ਫਿਰ ਉਹਨਾਂ ਦਾ ਰੇਟ ਵੱਖਰਾ ਹੋ ਜਾਂਦਾ ਹੈ।
ਉਹਨੂੰ ਆਪ ਬਣਵਾਉਣੀ
ਕਿੱਟ ਤਾਂ ਸੰਭਾਲ ਕੇ ਰੱਖਿਓ ਬੱਚੇ, ਜਿਹਦੇ ਕੋਲ ਜਿਵੇਂ ਕਿੱਟ ਦੇਵਾਂਗੇ ਉਹ ਫਿਰ ਹੋ ਸਕਦਾ ਨਹੀਂ ਮਿਲਦੀ ਨਹੀਂ ਮੌਕੇ ਤੇ, ਜਾਂ ਪ੍ਰਿੰਟ ਨਹੀਂ ਹੁੰਦੀ ਮੌਕੇ ਤੇ, ਗਵਾਚ ਗਈ, 5-4 ਦਿਨ ਪ੍ਰਿੰਟ ਹੋਣ ਤੇ ਵੀ ਲੱਗਦੇ ਆ, ਹਨਾ।
ਜ਼ਿੰਮੇਵਾਰੀ ਉਹਦੀ ਹੈ,
ਇਸ ਕਰਕੇ ਤੁਸੀਂ ਇਹ ਜ਼ਿੰਮੇਵਾਰੀ ਨਾਲ ਸਾਂਭੋਗੇ ਜੇ ਪਤਾ ਵੀ ਆਪ ਪੈਸੇ ਖਰਚ ਕਰਨੇ ਆ।
ਹੋਰ ਕੋਈ ਕਿਸੇ ਨੂੰ ਸੁਝਾਅ, ਕਿਸੇ ਦੇ ਮਨ 'ਚ ਕੋਈ ਗੱਲ ਹੋਵੇ, ਕੋਈ ਪੁੱਛਣਾ ਚਾਹੁੰਦਾ ਹੈ, ਜੇ ਕੋਈ ਇਹਨਾਂ ਸ਼ਰਤਾਂ ਨੂੰ ਮੰਨ ਕੇ ਤੁਸੀਂ ਖੇਡਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡਾ ਨਾਂ ਲਿਖ ਲੈਂਦੇ ਹਾਂ। ਜੇ ਕਿਸੇ ਨੂੰ ਨਹੀਂ ਪਸੰਦ ਤਾਂ ਉਹ ਜਾ ਸਕਦਾ।
ਇਹ ਤਾਂ ਮੰਨ ਲਓ ਵੀ 40-50 ਪਲੇਅਰ ਮੈਨੂੰ ਲੱਗਦਾ ਪਿਛਲੇ ਸਾਲ ਜਿਹੜੇ ਲੀਗ ਖੇਡ ਕੇ ਗਏ ਆ, ਆਪਾਂ ਹੱਥ ਖੜੇ ਕਰਾਏ ਆ, ਬੈਠੇ ਆ। ਤੇ ਜਿਹੜੀ ਲੀਗ ਤੋਂ ਇਹਨਾਂ ਨੇ ਕੁਝ ਖੱਟਿਆ, ਉਹ ਇਹਨਾਂ ਨੂੰ ਪਤਾ ਮਹਿਸੂਸ ਹੋਇਆ ਹੋਊਗਾ। ਆਫ ਸੀਜ਼ਨ ਦੇ ਵਿੱਚ ਬਹੁਤ ਇਹ ਤੁਹਾਡੇ ਨਾਲ ਗੱਲਾਂ ਘੱਟ ਹੋਈਆਂ, ਬਾਹਰੋਂ ਕੋਚ ਸਾਹਿਬ ਨੂੰ ਬੜੇ ਫੋਨ ਆਏ ਆ ਜਦੋਂ ਲਾਈਵ ਚੱਲਦਾ ਸੀ।
ਬਾਕੀ ਜਿਹੜਾ ਲਾਈਵ ਆ ਉਹ ਸਾਰੇ ਬਾਹਰਲੇ ਰਹਿੰਦੇ ਆ ਜੀ।
ਆਫ ਸੀਜ਼ਨ ਦੇ ਵਿੱਚ ਬਹੁਤ ਵੱਡਾ ਫਾਇਦਾ
ਹਾਂ, ਸਾਰੇ ਇੰਗਲੈਂਡ
ਦੇਖਦੇ ਦੇਖਦੇ ਸਾਰੇ।
ਤੁਹਾਨੂੰ ਪ੍ਰੈਕਟਿਸ ਦਾ ਹੋ ਗਿਆ।
ਵਾਲੇ ਸਾਰੇ ਬਾਹਰਲੇ ਰਹਿੰਦੇ ਆ।
ਔਰ ਜਿਹੜੀ ਪ੍ਰੈਕਟਿਸ ਤੁਹਾਡੀ ਅੱਜ ਤੋਂ ਬਾਅਦ ਹੋਊਗੀ ਆ 2 ਮਹੀਨੇ, ਇਹ ਪ੍ਰੈਕਟਿਸ ਤੁਹਾਨੂੰ ਸਾਰਾ ਸਾਲ ਕੰਮ ਦੇਣੀ ਆ। ਕਾਰਨ ਕੀ ਆ, ਸੀਜ਼ਨ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਟਫ ਮੰਨ ਲਓ ਪ੍ਰੈਕਟਿਸ ਹੋਣੀ ਆ।
ਅੰਮ੍ਰਿਤ,
ਹੁਣ ਇੰਨਾ ਨਾ ਜ਼ੋਰ ਲਾ ਕੇ ਤੁਸੀਂ ਜੇ ਮੈਚ ਖੇਡ ਸਕਦੇ ਹੋ ਤਾਂ ਸੌਖੇ ਮੈਚ ਬਹੁਤ ਈਜ਼ੀ ਖੇਡ ਸਕਦੇ ਹੋ, ਠੀਕ ਹੈ ਨਾ?
ਹੋਰ ਤਾਂ ਨਹੀਂ ਕੁਛ ਦੇਖਦਾ ਹੈ?
ਛੋਟੇ ਮੈਚ ਪੂਰਾ ਟਾਈਮ ਹੁੰਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ।
ਠੀਕ ਹੈ।
ਔਰ ਤੁਸੀਂ
ਤਿੰਨ ਪਲੇਅਰ ਬਾਹਰੋਂ ਬੋਲ।
ਹੈ
ਲਾਈਵ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦਾ
ਹਾਂ, ਤੁਸੀਂ ਬੋਲੋ ਤਿੰਨ
ਤੁਸੀਂ ਬੋਲੋ।
ਪਤਾ ਕਿ ਇੱਕ
ਪਲੇਅਰ ਬਾਹਰੋਂ, ਇੱਕ ਭੁੱਲ ਗਿਆ।
ਉਹ ਆਪਾਂ ਇਹ ਤੇ ਨਾ ਬੋਲੋ,
ਇੰਟਰਨੈਸ਼ਨਲ ਪਲੇਟਫਾਰਮ ਤੇ ਕੋਚ ਸਾਹਿਬ
ਹੈ
ਕੈਮਰੇ ਤੇ ਨਾ ਬੋਲੋ।
ਦੇ ਨਾਲ ਨਾਲ ਤੁਹਾਡੀ ਆਪਣੀ ਜਦੋਂ ਲੀਗ ਚੱਲਦੀ ਆ ਕੋਈ, ਤਾਂ ਉਹਨੂੰ ਬੰਦੇ ਬਹੁਤ
ਤਿੰਨ ਪਲੇਅਰ ਬਾਹਰੋਂ ਕੈਮਰੇ ਤੇ ਨਾ ਬੋਲੋ।
ਨਾ ਨਾ, ਉਹ ਨਾ
ਤਰਜੀਹ ਦਿੰਦੇ ਆ, ਵੇਖਦੇ ਆ ਸਾਰੇ। ਔਰ ਉਹ ਜਦੋਂ ਵੇਖਦੇ ਆ, ਫਿਰ ਉਹਨਾਂ ਚੋਂ ਕੁਝ ਚੀਜ਼ਾਂ ਨਿਕਲ ਕੇ ਚੰਗੀਆਂ ਆਉਂਦੀਆਂ ਤੁਹਾਡੇ ਲਈ, ਠੀਕ ਹੈ?
ਦੱਸ ਦਿਓ ਜੋ ਕੋਈ ਗੱਲ ਹੈਗੀ ਤਾਂ।
ਔਰ ਪ੍ਰਮੋਟਰਾਂ ਦੇ ਕੌਣ ਨਿਗਾਹ ਚ ਆਉਂਦਾ, ਕਿਹਦੇ ਤੇ ਉਹ ਹੱਥ ਧਰ ਦਿੰਦੇ ਆ, ਇਹ ਮਹਾਰਾਜ ਕਰੇ ਆਪਣੇ ਬਹੁਤ ਸਾਰੇ ਪਲੇਅਰਾਂ ਨਾਲ ਐਵੇਂ ਹੋਵੇ, ਠੀਕ ਹੈ? ਪਰ ਜਿੱਥੇ ਕੋਚ ਸਾਹਿਬ ਦਾ ਨਾਂ ਜੁੜਦਾ ਕਿਸੇ ਲੀਗ ਦੇ ਨਾਲ ਜਾਂ ਕਿਸੇ ਟੂਰਨਾਮੈਂਟ ਦੇ ਨਾਲ, ਇਹ ਤੁਹਾਨੂੰ ਪਤਾ ਕਬੱਡੀ ਜਗਤ ਦੇ ਵਿੱਚ ਅਸੀਂ ਬਹੁਤ ਚਿਰ ਤੋਂ ਜੁੜੇ ਹੋਏ ਹਾਂ। ਕੋਚ ਸਾਹਿਬ ਨੇ ਸਾਨੂੰ, ਅਸੀਂ ਐਵਰੇਜ ਪਲੇਅਰ ਸੀ, ਸਾਨੂੰ ਇਹਨਾਂ ਨੇ ਬਹੁਤ ਅੱਗੇ ਪਹੁੰਚਾਤਾ। ਤੇ ਇਹ ਨਹੀਂ ਹੁੰਦਾ ਇੱਕ ਵਕਤੀ ਗੱਲ ਜੇ ਵੇਖੀਏ ਆਪਾਂ, ਇੱਕ ਆਪ ਹੀ ਆਪਣਾ ਲੀਗ ਚੋਂ ਕੀ ਖੱਟਣਾ, ਉਹ ਚੀਜ਼ਾਂ ਨਾ ਦੇਖੋ ਤੁਸੀਂ, ਤੁਸੀਂ ਦੇਖੋ ਵੀ ਅਸੀਂ ਜ਼ਿੰਦਗੀ ਚੋਂ ਕੀ ਖੱਟਣਾ, ਠੀਕ ਹੈ? ਜੇ ਤਾਂ ਵਕਤੀ ਦੇਖਣਾ ਵੀ ਇਸ ਲੀਗ ਚੋਂ ਸਾਨੂੰ ਕੀ ਮਿਲਿਆ, ਉਹ ਗੱਲ ਆਪਾਂ ਨਹੀਂ ਸ਼ੋਰਟੀ ਦੇ ਸਕਦੇ, ਗਾਰੰਟੀ ਦੇ ਸਕਦੇ ਵੀ ਇਸ ਲੀਗ ਚੋਂ ਤੁਹਾਨੂੰ ਬਹੁਤ ਕੁਝ ਮਿਲ ਜਾਣਾ। ਪਰ ਜੇ ਲੰਮੇ ਹੀ ਰੇਸ ਦੇ ਘੋੜੇ ਬਣਨਾ ਤੁਸੀਂ, ਜ਼ਿੰਦਗੀ 'ਚ ਕੁਝ ਖੱਟਣਾ, ਤਾਂ ਇੱਕ ਥਾਂ ਅੱਖਾਂ ਮੀਚ ਕੇ ਜੁੜਨਾ ਹੀ ਪੈਣਾਗਾ। ਔਰ ਤੁਹਾਨੂੰ ਇਹ ਸਾਰਿਆਂ ਨੂੰ ਭਲੀ ਭਾਤੀ ਪਤਾ ਹੈਗਾ, ਜਿੱਥੇ ਕੋਚ ਸਾਹਿਬ ਦਾ ਨਾਂ ਜੁੜਦਾ ਉੱਥੇ ਮਹਾਰਾਜ ਕਿਰਪਾ ਕਰਦਾ, ਕਿਉਂਕਿ ਸੱਚੀ ਸੁੱਚੀ ਮਿਹਨਤ ਇਹਨਾਂ ਨੇ ਕਰਾਉਣੀ ਆ। ਤੇ ਇਹਨਾਂ ਦੇ ਨਾਲ ਅਸੀਂ ਵੀ ਕੋਈ ਸਾਡਾ ਮਤਲਬ ਨਹੀਂ ਹੁੰਦਾ, ਅਸੀਂ ਆਪ ਖੁਦ ਜੌਬ ਕਰਦੇ ਆ। ਤੁਸੀਂ ਯਕੀਨ ਨਹੀਂ ਕਰੋਗੇ, ਤਿੰਨ ਚਾਰ ਪੰਜ ਬੰਦੇ ਅਸੀਂ ਫਿਜ਼ੀਕਲ ਟੀਚਰ ਆ, ਡੀਪੀ ਆ, ਇਹਨਾਂ ਕੋਲੋਂ ਪੜ੍ਹੇ ਆ, ਇਹਨਾਂ ਕੋਲੇ ਖੇਡੇ ਆ। ਔਰ ਸ਼ਨੀਵਾਰ ਨੂੰ ਸਿੱਧੇ ਅਸੀਂ, ਸਾਡਾ ਘਰਦਿਆਂ ਨੂੰ ਪਤਾ ਹੁੰਦਾ ਵੀ ਕਿੱਥੇ ਜਾਣਾ ਉਹਨਾਂ ਨੇ, ਠੀਕ ਹੈ? ਵੀ ਉਹਨਾਂ ਨੂੰ ਪਤਾ, ਘਰਦਿਆਂ ਨੂੰ ਪਹਿਲੇ ਦੱਸ ਦਿੰਦੇ ਹੁੰਦੇ ਆ ਕਿ ਅਸੀਂ ਸਾਡੀ ਲੀਗ ਚੱਲਣੀ ਆ, ਇਸ ਤੋਂ ਇੰਨੇ ਦਿਨ ਚੱਲੂਗੀ, ਆਹ ਦਿਨ ਹੋਊਗਾ, ਆਹ ਟਾਈਮ ਹੋਊਗਾ। ਔਰ ਉਹ ਘਰ ਦੇ ਵੀ ਸਾਨੂੰ ਕੋਈ ਕੰਮ ਨਹੀਂ ਆਦੇ, ਅਸੀਂ ਸਮਾਂ ਕੱਢ ਕੇ ਜਿਵੇਂ ਮਰਜ਼ੀ ਆਈਏ, ਇੱਥੋਂ ਰਾਤ ਨੂੰ ਜਾਈਏ, ਅਸੀਂ ਆ ਕੇ ਇੱਥੋਂ ਨਿਰਸਵਾਰਥ ਸਾਰੇ। ਉਹ ਤੁਹਾਡੇ ਆਪਣੇ ਜਸਵੀਰ ਸਿੰਘ ਖੜੇ ਆ, ਪਿਛਲੇ ਵਾਰੀ ਉਹਨਾਂ ਦੇ ਸੱਟ ਵੱਜੀ ਆ, ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਪਰ ਅਸੀਂ ਜਿੱਥੇ ਕੋਚ ਸਾਹਿਬ ਕਹਿੰਦੇ ਆ ਕੋਈ ਗੱਲ ਤਾਂ ਅਸੀਂ ਜੁੜਦੇ ਆ ਉੱਥੇ। ਸਾਰੇ ਪਲੇਅਰ, ਸਾਰੇ ਆਪਣੀ ਟੀਮ ਖੜੀ ਆ, ਤੁਹਾਡੇ ਸਾਹਮਣੇ ਖੜੇ ਆ, ਠੀਕ ਹੈ। ਤਾਂ ਇਹ ਬੇਟਾ ਸਾਰੇ ਤੁਸੀਂ ਇਹ ਨਾ ਸੋਚੋ, ਬਹੁਤ ਫਾਇਦਾ ਹੋਊਗਾ ਤੁਹਾਨੂੰ ਆਉਣ ਵਾਲੇ ਟਾਈਮ 'ਚ, ਪ੍ਰੈਕਟਿਸ ਬਹੁਤ ਵੱਡੀ ਮਿਲਣੀ ਆ ਔਰ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਤੁਹਾਡਾ ਹੋ ਸਕਦਾ ਤੁਸੀਂ ਨਜ਼ਰਾਂ 'ਚ ਲੋਕਾਂ ਦੇ ਆਓ ਔਰ ਉੱਥੋਂ ਤੁਹਾਨੂੰ ਕੋਈ ਵੱਡਾ ਪਲੇਟਫਾਰਮ ਮਿਲ ਜੇ। ਸੋ ਸਾਰੇ ਪਲੇਅਰ ਜਿਹੜੇ, ਇਹ ਵੀ ਖੁਸ਼ੀ ਦੀ ਗੱਲ ਹੈ ਕਿ ਮਤਲਬ ਤਕਰੀਬਨ ਸਾਰੇ ਪਲੇਅਰ ਹੀ ਬੈਠੇ ਜਿਹੜੇ ਪਿਛਲੇ ਵਾਰੀ ਆਪਣੀ ਲੀਗ ਖੇਡੀ ਹੈ, ਜਿਨ੍ਹਾਂ ਨੇ ਹੱਥ ਖੜੇ ਕੀਤੇ ਆ। ਹਾਂ, 70-80% ਪਲੇਅਰ ਉਹ ਬੈਠੇ ਆ। ਸੋ ਇਹ ਬੜੀ ਮਾਣ ਦੀ ਗੱਲ ਹੈ ਕਿ ਤੁਸੀਂ ਸਾਡੇ ਨਾਲ ਪਿਛਲੇ ਸਾਲ ਦੀ ਤਰ੍ਹਾਂ ਜੁੜੇ ਹੋ ਤੇ ਇਸ ਵਾਰ ਆਪਾਂ ਉਦੋਂ ਵੀ ਵੱਡਾ ਨਾਂ ਇਸ ਲੀਗ ਦਾ ਕਰਨਾ ਹੈ। ਸੋ ਹੁਣ ਕੋਚ ਸਾਹਿਬ, ਤੁਸੀਂ ਬੋਲ ਦਿਓ ਜੀ ਚਾਰ ਸ਼ਬਦ।
ਹਾਂ, ਬਾਕੀ ਜੇ ਨਾ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਤੁਹਾਡੇ ਦਿਲ 'ਚ ਆ ਨਾ, ਤੁਸੀਂ ਦੱਸ ਸਕਦੇ ਆ ਗੱਲ, ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਆਪਾਂ ਕਿਹੜਾ ਕੋਈ ਫਰਕ ਆ, ਅਸੀਂ ਖਿਡਾਉਨੇ ਆ, ਤੁਸੀਂ ਖੇਡਦੇ ਆ, ਕੋਈ ਫਰਕ ਨਹੀਂਗਾ ਆਪਸ ਵਿੱਚ। ਬਾਕੀ ਐਤਕੀ ਅਸੀਂ ਇਹ ਵੀ ਆ ਵੀ ਜਿਹੜੀਆਂ ਸੀਨੀਅਰ ਟੀਮਾਂ ਦੇ ਨਾਲ ਨਾਲ ਨਾ ਚਾਰ ਟੀਮਾਂ ਅਸੀਂ ਛੋਟੀਆਂ ਵੀ ਬਣਾ ਰਹੇ ਆ, ਉਹਨਾਂ ਦੇ ਵੀ ਜਿਹੜੇ ਆ ਮੈਚ ਕਰਾਏ ਜਾਣਗੇ, ਕਿਉਂਕਿ ਇਹ ਹੁਣ ਪਲੇਅਰ ਜਿਹੜੇ ਛੋਟੇ ਆ ਨਾ, ਇਹ ਵੀ ਸਾਡੇ ਕੋਲ ਪ੍ਰੈਕਟਿਸ ਕਰਦੇ, ਸ਼ੀਰੇ ਕੋਲ ਵੀ ਕਰਦੇ ਆ, ਮੇਰੇ ਕੋਲ ਵੀ ਕਰਦੇ ਆ। ਤੇ ਮੈਨੂੰ ਥੋੜਾ ਜਿਹਾ ਇਹ ਆ ਬਈ ਚਲੋ ਜੇ ਇਹਨਾਂ ਨੂੰ ਵੀ ਮੌਕਾ ਦਈਏ ਜਿਹੜਾ ਛੋਟੇ ਪਲੇਅਰਾਂ ਨੂੰ। ਇਹ ਅਸੀਂ ਚਾਰ ਟੀਮਾਂ ਕਰਕੇ ਦੇਖਿਆ ਕਰਾਂਗੇ ਵੀ ਇਹਨਾਂ ਦਾ ਫਾਈਨਲ ਕਰਾਉਣਾ ਕਿ ਇਹਨਾਂ ਦਾ ਇੱਕ ਇੱਕ ਮੈਚ ਕਰਾਇਆ ਕਰਨਾ, ਉਹ ਡਿਸਾਈਡ ਕਰ ਲਾਂਗੇ ਇੱਕ ਦਿਨ ਅਸੀਂ ਕਮੇਟੀ ਨਾਲ। ਤੇ ਬਾਕੀ ਜਿੰਨਾ ਤੁਸੀਂ ਸਹਿਯੋਗ ਦਿਓਗੇ ਸਾਨੂੰ, ਓਨਾ ਵਧੀਆ ਜਿਹੜੀ ਆਪਣੀ ਇਹ ਲੀਗ ਚੱਲੂਗੀ। ਜਿੰਨੀਆਂ ਕਿ ਸ਼ਰਤਾਂ ਇਹਨਾਂ ਨੇ ਬੋਲੀਆਂ ਵਾ, ਤੇ ਉਮੀਦ ਆ ਕਿ ਤੁਸੀਂ ਇਹਨਾਂ ਤੇ ਉਤਰੋਗੇ, ਡਿਸਿਪਲਨ ਦੇ ਵਿੱਚ ਰਹੋਗੇ, ਟਾਈਮ ਦੇ ਨਾਲ ਆ ਜਾਇਆ ਕਰੋਗੇ ਤੁਸੀਂ। ਤੇ ਹੋਰ ਇਹਦੇ ਵਿੱਚ ਜ਼ਿਆਦਾ ਨਹੀਂ, ਜੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਤੁਹਾਡੇ ਕੋਈ ਹੈ ਆ, ਤੁਸੀਂ ਦੱਸ ਸਕਦੇ ਆ।
ਤੁਹਾਨੂੰ ਲੱਗਿਆ ਵੀ ਆਹ ਸੁਧਾਰ ਕਰਨ ਵਾਲੀ ਚੀਜ਼ ਹੈ, ਹਾਂ, ਆਪਾਂ ਉਵੇਂ ਕਰ ਲੈਂਦੇ ਆ। ਹਾਂ, ਠੀਕ ਹੈ ਨਾ?
ਸਾਡੇ ਆ ਵੀ ਕੋਈ ਨਹੀਂ ਸੀ 1000 ਰੁਪਏ, ਪਰ ਉਹਦੇ 'ਚ ਸਾਨੂੰ ਪ੍ਰੋਬਲਮ ਆਉਂਦੀ ਆ। ਪਿਛਲੀ ਵਾਰ ਘੱਟੋ ਘੱਟ 12-13 ਪਲੇਅਰ ਛੱਡ ਗਏ। ਇੱਥੇ ਮੈਚ ਨਹੀਂ ਸੀ ਖੇਡਣ ਆਉਂਦੇ, ਪਿੰਡਾਂ ਦੇ ਮੈਚ ਜਾ ਕੇ ਖੇਡੀ ਜਾਂਦੇ ਸੀ। ਉਸੇ ਦਿਨ ਹੀ ਸ਼ਨੀਚਰਵਾਰ ਲੀਗ ਦਾ ਮੈਚ ਖੇਡਣ ਨਹੀਂ ਸੀ ਆਉਂਦੇ, ਜਾ ਕੇ ਜਿਹੜਾ ਪਿੰਡਾਂ ਦਾ ਟੂਰਨਾਮੈਂਟ ਉਹ ਖੇਡਣਾ ਸ਼ੁਰੂ ਕਰ ਦਿੰਦੇ ਸੀ। ਸੋ ਇਸ ਕਰਕੇ ਸਾਨੂੰ ਸਾਰੀ ਕਮੇਟੀ ਨੂੰ ਪ੍ਰੋਬਲਮ ਆਈ ਸੀ। ਉਹ ਕਹਿੰਦੇ ਵੀ ਐਤਕੀ ਜਿਹੜਾ ਇਹਨਾਂ ਦੀ ਸਿਕਿਉਰਿਟੀ ਰੱਖੋ, ਲਾਸਟ ਦੇ ਵਿੱਚ ਜਿਹੜੀ ਆ ਉਹ ਤੁਹਾਨੂੰ ਅਸੀਂ ਵਾਪਸ ਕਰ ਦਾਂਗੇ। ਹਾਂ, ਉਹ ਲਾਸਟ ਦੇ ਵਿੱਚ।
1000 ਰੁਪਇਆ ਤੁਹਾਡਾ 2 ਮਹੀਨਿਆਂ ਲਈ ਸਾਡੇ ਕੋਲੇ ਆ, ਉਦੋਂ ਬਾਅਦ ਤੁਹਾਡੇ ਕੋਲ ਆਊ।
ਹਾਂ।
ਸਾਰਿਆਂ ਦੇ ਵਾਪਸ ਜਾਣਾ।
ਹਾਂ।
ਠੀਕ ਹੈ ਜੀ।
ਬਾਕੀ ਇਹ ਦੇਖ ਲਓ ਵੀ ਪਿਛਲੀ ਵਾਰ ਇਹ ਖੇਡੇ ਆ ਜਿਹੜੇ ਪਲੇਅਰ ਆ, ਆਹ ਮਾਨੇ ਹੁਣੀ, ਰੱਲੀ ਹੁਣੀ, ਇਹਨਾਂ ਦੀ ਗੱਲ ਹੋਈ ਹੋਈ ਆ ਕੈਨੇਡਾ। ਇਹਨਾਂ ਦੇ ਦੋ ਦੋ ਵਾਰੀ ਜਿਹੜੇ ਆ ਨਾ ਰਿਜੈਕਟ ਹੋ ਗਏ, ਉਹ ਤੀਜੀ ਵਾਰੀ ਫੇਰ ਫਾਈਲ ਲਾਉਣ ਲੱਗੇ ਆ। ਲੈ ਕਿ ਕੈਨੇਡਾ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਕਿੰਨੇ ਉਹਨਾਂ ਵੀਜ਼ੇ ਜਿਹੜੇ ਆ, ਜਿਹੜੇ 25-25 ਸਾਲ ਤੋਂ ਵੀ, 20-20 ਸਾਲ ਤੋਂ ਵੀ ਜਾਂਦੇ ਸੀ, ਉਹਨਾਂ ਦੇ ਰਿਜੈਕਟ ਕਰ ਦਿੱਤੇ ਆ। ਆ ਮੰਗੀ ਹੁਣੀ ਆ, ਹੋਰ ਵੀ ਬਹੁਤ ਜ਼ਿਆਦਾ ਪਲੇਅਰ ਆ।
ਸਰ, ਇੱਕ ਇਹ ਜ਼ਰੂਰ ਬੋਰਡ ਦੇ ਵਿੱਚ ਵੀ ਜਿਹੜੇ ਜ਼ਿਆਦਾਤਰ ਕਿੱਥੇ ਜ਼ਿਆਦਾ ਸਵਾਲ ਉੱਠਦਾ ਨਾ ਵੀ ਇਹ ਬਠਿੰਡਾ ਲੀਗ ਆ, ਜ਼ਿਆਦਾਤਰ ਬਠਿੰਡਾ ਲੀਗ ਦੇ ਕਿਉਂ ਨਹੀਂ ਪਲੇਅਰ ਖੇਡਦੇ?
ਹਾਂ,
ਜਿੰਨੇ ਵੀ ਤੁਸੀਂ ਸਾਡੇ ਕੋਲ ਪਲੇਅਰ ਬੈਠੇ ਆ, ਇੱਥੇ ਪ੍ਰੈਕਟਿਸ ਕਰ ਰਹੇ ਆ, ਅਸੀਂ ਉਹੀ ਪਲੇਅਰ ਲੈ ਰਹੇ ਆ। ਜੇ ਕੋਈ ਤੁਹਾਡੇ ਦਿਮਾਗ ਦੇ ਵਿੱਚ ਹੁਣ ਕੋਈ ਗੱਲਬਾਤ ਆਪਦੀ ਖੁੱਲ੍ਹ ਕੇ ਦੱਸ ਸਕਦੇ ਆ।
ਦੱਸ ਸਕਦੇ ਆ, ਹਾਂ।
ਇਸ ਵਾਰ ਤਾਂ ਆਪਣਾ ਖੁੱਲ੍ਹਾ ਹੀ ਸੱਦਾ ਸੀਗਾ ਨਾ, ਹਨਾ?
ਹਾਂ।
ਤੇ ਮੈਨੂੰ ਲੱਗਦਾ ਤਕਰੀਬਨ ਆਪਣੇ ਕੋਲੇ ਹੀ ਆ ਪਲੇਅਰ ਸਾਰੇ। ਹੁਣ ਜਿਹੜੇ ਕੋਚ ਸਾਹਿਬ ਕੋਲੇ 2 ਸਾਲਾਂ ਤੋਂ ਜਾਂ ਬਾਈ ਸੀਰੇ ਕੋਲੇ ਜਾਂ ਲਾਲੇ ਕੋਲੇ ਪ੍ਰੈਕਟਿਸ ਕਰ ਰਹੇ ਆ, ਤਾਂ ਫਿਰ ਉਹਨਾਂ ਨੂੰ ਇੱਕੇਦਮ ਆਪਾਂ ਨਹੀਂ ਕਹਿ ਸਕਦੇ ਵੀ ਤੁਸੀਂ ਬਾਹਰ ਹੋ, ਠੀਕ ਹੈ? ਉਹ ਸਾਡੇ ਨਾਲ ਜੁੜੇ ਹੋਏ ਆ। ਹੁਣ ਜੇ ਗਰਲਾਲ MLA ਦੀ ਗੱਲ ਕਰਦੇ ਆ ਤਾਂ ਉਹ ਬਠਿੰਡੇ DAV ਬਠਿੰਡੇ ਦਾ ਪਲੇਅਰ ਵੱਜਦਾ, ਉਹ ਐਂ ਤਾਂ ਨਹੀਂ ਵੱਜਦਾ ਵੀ ਪਟਿਆਲੇ ਦਾ ਵੱਜਦਾ ਉਹ। ਉਹਨਾਂ ਦੀ ਪਛਾਣ ਇੱਕ ਬਠਿੰਡੇ ਦੇ ਨਾਂ ਤੇ ਆ, DAV ਦੀ ਤੇ ਨਾਂ ਤੇ ਪਛਾਣ। ਤਾਂ ਹੁਣ ਫਿਰ ਉਹ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਪਲੇਅਰ, ਉਹਨਾਂ ਨੂੰ ਨਹੀਂ ਅਸੀਂ ਆਪਾਂ ਪਿੱਛੇ ਕਰ ਸਕਦੇ, ਕਿਉਂਕਿ ਸੀਰੇ ਕੋਲੇ ਵੀ ਸੈਂਟਰ 'ਚ ਚੱਲਦਾ ਆਪਣੇ ਬਾਈ ਜੰਡਾ ਵਾਲਾ। ਤੇ ਹਾਂ, ਉਹ ਟੀਮਾਂ 'ਚ ਅਸੀਂ ਆਪਦੇ ਸਿਸਟਮ ਨਾਲ ਇੱਕ ਕਮੇਟੀ ਦੇ ਜੋ ਵੀ ਫੈਸਲਾ ਹੋਊਗਾ, ਬਰਾਬਰ ਬੈਲੈਂਸ ਟੀਮਾਂ ਦੇਣੀਆਂ ਸਾਰਿਆਂ ਨੂੰ। ਇਹ ਨਹੀਂ ਆ ਵੀ ਤੁਹਾਨੂੰ ਕੋਈ ਟੀਮ ਕੋਈ ਜ਼ਿਆਦਾ 19 21 ਹੋਣੀ ਆ, ਨਹੀਂ, ਉਹ ਸਾਰੇ ਨਿਗਾਹ 'ਚ ਆ, ਕਿਉਂਕਿ ਲਗਾਤਾਰ ਕੋਚ ਸਾਹਿਬ ਵੀ ਜੁੜੇ ਹੋਏ ਆ, ਸੀਰਾ ਵੀ ਜੁੜਿਆ ਹੋਇਆ ਬਾਈ, ਤੇ ਤੁੰਗਵਾਲੀ ਵਾਲੇ ਜਿਹੜੇ ਸੈਂਟਰ ਚੱਲ ਰਿਹਾ ਉਹ ਵੀ ਜੁੜੇ ਹੋਏ ਆ।
ਹਾਂ ਹੋ ਗਿਆ ਮੈਨੂੰ
ਉਹਨਾਂ ਨੂੰ ਸਾਰਿਆਂ ਦਾ ਇੱਕ ਇੱਕ ਪਲੇਅਰ ਦਾ ਸਾਰਾ ਨਜ਼ਰੀਆ ਪਤਾ, ਖੇਡਣ ਦਾ ਤਰੀਕਾ ਪਤਾ, ਉਹ ਬੈਲੈਂਸ ਬਣਾ ਕੇ ਆਪਾਂ ਟੀਮਾਂ ਸਾਰੀਆਂ ਰੱਖਣੀਆਂ। ਅੰਮ੍ਰਿਤ ਕੋਈ ਬੋਲ।
ਹਾਂ, ਬਾਕੀ ਨਾ ਇੱਕ ਵਾਰੀ ਨਾ ਇਹਨਾਂ ਦੀਆਂ ਸਾਈਡਾਂ ਜਿਹੜੇ ਆ, ਜਾਫੀਆਂ ਦੀਆਂ ਸਾਈਡਾਂ ਇਹਨਾਂ ਨੂੰ ਪੁੱਛ ਲਿਓ, ਫੇਰ ਥੋੜਾ ਆਪਾਂ ਨੂੰ, ਹਾਂ, ਫੇਰ ਆਪਾਂ ਨੂੰ ਥੋੜਾ ਸੌਖਾ ਹੋ ਜੂ।
ਓਕੇ ਵੀ ਹਾਂ, ਇੱਕ ਸਾਈਡ ਤੇ ਆ ਜਾਣਾ ਹਨਾ ਸਾਰੇ ਜੇ।
ਇਹਨਾਂ ਦੀਆਂ ਸਾਈਡਾਂ ਜਿਹੜੀਆਂ ਹਨਾ ਵੀ ਕਿੱਥੇ ਆ ਕਾਪੀ ਜੀ ਤੇ ਨਾਂ ਲਿਖੇ।
ਪਹਿਲਾਂ ਤਾਂ ਹੱਥ ਖੜੇ ਕਰਕੇ ਦੱਸੋ ਵੀ ਸਾਰਿਆਂ ਨੂੰ ਮਨਜ਼ੂਰ ਹੈ ਇਹ?
ਬੋਲ।
ਜੇ ਤਾਂ ਮਨਜ਼ੂਰ ਆ ਫੇਰ ਆ ਵੀ ਧੱਕਾ ਨਹੀਂ, ਅਸੀਂ ਧੱਕੇ ਨਾਲ ਨਹੀਂ ਤੁਹਾਨੂੰ, ਤੁਹਾਡੇ ਨਾਲ ਕੋਈ ਨਹੀਂ।
ਜੇ ਕਿਸੇ ਨੂੰ ਕੋਈ ਹੈਗੀ ਹੈ ਦਿੱਕਤ ਤਾਂ ਹੁਣ ਦੱਸ ਸਕਦਾ ਹੈ,
ਹਾਂ,
ਕਾਪੀ ਆ ਨਿਰਮਲ ਕੋਲੇ ਹੈਗੀ।
ਜਾਂ ਕਿਸੇ ਨੂੰ ਕੋਈ ਆਉਣਾ ਪੈਣਾ ਲੀਗ ਹੈ ਨਾ, ਮੈਚ ਖੇਡਣ ਆਉਣਾ ਪੈਣਾ।
ਕਿਹਨੇ ਲਿਖੇ ਕਿਹਨੇ ਸੀ?
ਹਾਂ, ਇਹਨੇ ਜੋਬਨ
ਬਾਅਦ ਚ ਨਾ ਔਖਾ ਹੋ ਜਾਂਦਾ।
ਜੇ ਕਿਸੇ ਦਾ ਨਾਂ ਰਹਿੰਦਾ ਲਿਖਾਉਣ ਵਾਲਾ ਤਾਂ ਲਿਖਾ ਦਿਓ।
ਉਰੇ ਆਈ, ਬੋਲੀ, ਤੈਨੂੰ ਪਤਾ ਲਿਖਾਈ ਦਾ। ਜੋਬਨ ਕਿੱਥੇ? ਜੋਬਨ ਉਰੇ ਆ, ਬੋਲ। ਆ ਜਾਫੀ ਹੈ।